ਤੁਸੀਂ ਸਾਰਿਆਂ ਨੇ ਵਾਅਦੇ ਦੇਖ ਕੇ, ਵਾਅਦੇ ਸੁਣ ਕੇ ਜਿਹੜੀਆਂ ਵੋਟਾਂ ਪਾਈਆਂ ਸੀ। ਪਹਿਲੀ ਗਾਰੰਟੀ 300 ਯੂਨਿਟ ਫ੍ਰੀ ਬਿਜਲੀ। ਸਾਰੇ ਇੱਕ ਵਾਰ ਹੱਥ ਖੜਾ ਕਰਕੇ ਦੱਸੋ ਵੀ 300 ਯੂਨਿਟ ਸਾਰਿਆਂ ਨੂੰ ਫ੍ਰੀ ਆ ਰਿਹਾ?
ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ 2022 ਚ ਇੱਕ ਬਹੁਤ ਵੱਡਾ ਇਨਕਲਾਬ ਜਿਹੜਾ ਹੈ ਉਹ ਪੰਜਾਬ 'ਚ ਲੈ ਕੇ ਆਏ ਸੀ, ਕਿਉਂਕਿ ਰਵਾਇਤੀ ਪਾਰਟੀਆਂ ਜਿਨ੍ਹਾਂ ਬਾਰੇ ਤੁਹਾਨੂੰ ਬਹੁਤ ਕੁਝ ਦੱਸ ਚੁੱਕੇ ਨੇ, ਜਿਨ੍ਹਾਂ ਨੇ 75 ਸਾਲ ਪੰਜਾਬ 'ਚ ਰਾਜ ਕੀਤਾ।
ਔਰ ਤੁਹਾਡੇ ਆਸ਼ੀਰਵਾਦ ਸਦਕਾ, ਉਸ ਅਕਾਲ ਪੁਰਖ ਦੀ ਮਿਹਰ ਨਾਲ 2022 ਚ 117 ਤੋਂ 92 ਸੀਟਾਂ ਤੁਸੀਂ ਦਿੱਤੀਆਂ। ਇੱਕ ਇਤਿਹਾਸ ਰਚਿਆ। ਔਰ ਉਹ ਲੋਕ ਜਿਹੜੇ ਬਾਰੀ ਬੰਨ੍ਹ ਕੇ ਉੱਤਰ ਕਾਟੋ ਮੈਂ ਚੜ੍ਹਾਂ ਪੰਜਾਬ ਨੂੰ ਲੁੱਟ ਰਹੇ ਸੀ, ਉਹਨਾਂ ਨੂੰ ਤੁਸੀਂ ਸਬਕ ਸਿਖਾਇਆ। 100-100 ਸਾਲ ਪੁਰਾਣੀਆਂ ਪਾਰਟੀਆਂ ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਹੋਰ ਰਾਜ ਕਰਨਾ, ਉਹ ਅੱਜ ਦਿਖ ਵੀ ਨਹੀਂ ਰਹੇ ਵੀ ਹੈ ਕਿੱਥੇ। ਅੱਜ ਉਹ ਆਪਣਾ ਭਵਿੱਖ ਲੱਭਦੇ ਫਿਰਦੇ ਸੜਕਾਂ ਤੇ ਔਰ ਕਹਿ ਇਹ ਰਹੇ ਹੈ ਕਿ ਅਸੀਂ ਪੰਜਾਬ ਨੂੰ ਬਚਾਉਣਾ। ਔਰ ਪੰਜਾਬੀ ਉਹਨਾਂ ਨੂੰ ਕਹਿ ਰਹੇ ਨੇ ਕਿ ਪੰਜਾਬ ਤਾਂ ਮਸਾਂ ਤੁਹਾਤੋਂ ਬਚਾਇਆ, ਤੁਸੀਂ ਹੁਣ ਸਾਤੋਂ ਦੂਰ ਰਹੋ। ਮੈਂ ਤੁਹਾਡੀ ਤਾਰੀਫ ਕਰਦਾ ਕਿ ਤੁਸੀਂ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ, ਕਿਉਂਕਿ ਅੱਜ 75 ਸਾਲ ਹੋ ਗਏ ਉਹਨਾਂ ਨੇ।
ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਵੱਡੇ ਵੀਰ ਵੀਰਵਿੰਦਰ ਬੱਲਾ ਜੀ ਅਤੇ
ਤੇ ਹੋਰ ਸਾਥੀ ਔਰ ਸਾਡੇ ਨਾਲ ਦੇ ਪਿੰਡ ਸਿੱਲ ਤੋਂ ਗੁਰਪ੍ਰੀਤ ਸਿੰਘ, ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਵਾਸੀਆਂ ਲਈ ਵੀ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਦੀ। ਬਹੁਤ ਵੱਡਾ ਇਕੱਠ ਤੁਸੀਂ ਕੀਤਾ ਹੈ।
ਔਰ ਪਹਿਲਾਂ ਵੀ ਮੈਂ ਕਈ ਵਾਰ ਤੁਹਾਡਾ ਧੰਨਵਾਦ ਕਰਕੇ ਗਿਆ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਕਿ ਤੁਸੀਂ 2022 ਚ ਇੱਕ ਬਹੁਤ ਵੱਡਾ ਇਨਕਲਾਬ, ਜਿਸ ਦੀ ਕਿ ਪੰਜਾਬ ਨੂੰ ਜ਼ਰੂਰਤ ਸੀ, ਕਿਉਂਕਿ ਜਿੰਨੀਆਂ ਰਵਾਇਤੀ ਪਾਰਟੀਆਂ, ਚਾਹੇ ਉਹ ਬਾਦਲਾਂ ਦੀ ਸੀ, ਚਾਹੇ ਕਾਂਗਰਸੀਆਂ ਦੇ, ਇਹਨਾਂ ਸਾਰਿਆਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਪੰਜਾਬ ਦੇ ਅਰਥ ਢਾਂਚੇ ਨੂੰ, ਤਾਣੇ ਬਾਣੇ ਨੂੰ ਆਜੋ, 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 ਲੀਨ ਕਰਨ ਦੀ ਕੋਸ਼ਿਸ਼ ਕੀਤੀ ਔਰ ਲੋਕਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੌਣ ਆਵੇ। ਫਿਰ ਆਮ ਆਦਮੀ ਪਾਰਟੀ ਇੱਕ ਮਸੀਹਾ ਬਣ ਕੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਲੈ ਕੇ।